ਮੈਂ ਰਮੇਸ਼ ਕੁਮਾਰ ਐਮਸੀ ਵਾਰਡ ਨੰਬਰ 12 ਗਿੱਦਲਵਾ ਹਾਂਜੀ ਕੀ ਗੱਲਬਾਤ ਹੋਈ ਹੈ ਤੁਹਾਡੇ ਮੱਲੇ ਦੇ ਵਿੱਚ ਇੱਕ ਛੋਟੇ ਛੋਟੇ ਗੱਲਬਾਤ ਕੱਲ ਬੱਚੇ ਖੇਡਣ ਗਏ ਆ ਜੀ ਕਹਿੰਦੇ ਅਸੀਂ ਮੇਲਾ ਦੇਖ ਕੇ ਆਣਾ ਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ ਕਹਿੰਦੇ ਖੇਡ ਜਾਓ ਭਾਈ ਤੇ ਰਾਤ ਨੂੰ 9 10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪਰਤੇ ਘਰਦਿਆਂ ਨੇ ਬਹੁਤ ਭਾਲ ਕੀਤੀ ਖਾਣੇ ਵੀ ਗਏ ਸਾਰੇ ਪਾਸੇ ਭਾਲ ਕਰਕੇ ਆਏ ਤੇ ਉਹਨਾਂ ਨੂੰ ਮਿਲਿਆ ਨਹੀਂ ਉਹ ਰਾਤ 1:00 ਵਜੇ ਤੱਕ ਘਾੜ ਕਰੇ ਹੋਏ। ਹੂੰ। ਕੰਪਲੀਟ ਕਰ ਦਿੱਤੀ ਸੀ। ਕੰਪਲੀਟ ਦਿੱਤੀ ਹੋਈ ਪਾਲਸ ਹੈ ਨਾ। ਸਵੇਰ ਵੀ ਦੇਖ ਕੇ ਆਇਆ। ਹੂੰ। ਜਦ ਪਾਲਸ ਵੀ ਆ ਗਈ ਸੀ ਸਵੇਰ ਹੀ। ਹੂੰ। ਤੇ ਉਹ ਜਦ ਸਵੇਰੇ ਨਾਲ ਕੋਈ ਕੋਣ ਆਇਆ। ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨੇ ਦੋ ਬੱਚਿਆਂ ਦੇ ਡੈੱਡ ਬੁੜੀਆਂ ਆਪਣੇ ਅੰਗਰ ਦੁਆਰਾ ਸਾਬ ਚ ਤੈਰੀ ਜਾਂਦੀਆਂ। ਹੂੰ। ਤਲਾਕ ਦੇ ਵਿੱਚ ਹੂੰ ਤੇ ਉਦੋਂ ਜਦੋਂ ਇਹਨਾਂ ਨੂੰ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਤੋਂਨੇ ਹੂੰ ਇੱਕ 9 ਸਾਲ ਦਾ ਸੀ ਇੱਕ 10 ਸਾਲ ਦਾ ਸੀ ਗੱਲ ਕਰੀ ਕਿਹਨਦੇ ਬੱਚੇ ਸੀਗੇ ਇਹ ਤਰਜਿੰਦਰ ਸਿੰਘ ਹੈ ਜੀ ਉਹ ਦਿਹਾੜੀ ਮਜ਼ਦੂਰੀ ਕਰਦਾ ਹੈ ਸਬਜ਼ੀ ਜਿਹੜੀ ਵਗੈਰਾ ਲਾਂਦਾ ਹੈ ਹਾਂ ਜੀ ਮ੍ਰਿਤਕ ਬੱਚੇ ਕਿਹੜੇ-ਕਿਹੜੇ ਸੀਗੇ ਜੀ ਮ੍ਰਿਤਕ ਬੱਚੇ ਦਾ ਇੱਕ ਤਾਂ ਨਾਂ ਦਾ ਮੋਨੂ ਹੈ ਜੀ ਮਨੂ ਇੱਕ ਦਾ ਨਾਮ ਸੀ ਸ਼ਾਇਦ ਜਸ਼ਨਪੁਰ ਜੁਨੇ ਭਰਾ ਸੀ ਦੰਨੇ ਸਗੇ ਭਰਾ ਜੀ ਹਾਂਜੀ ਜੀ ਕੀ ਨਾਮ ਕੀ ਤੁਹਾਡਾ ਜੀ ਮੇਰਾ ਨਾਮ ਪੱਪੂ ਹੈ ਜੀ ਹਾਂ ਪੱਪੂ ਜੀ ਕੀ ਗੱਲਬਾਤ ਹੋਈ ਏ ਕੀ ਦੇ ਬੱਚੇ ਸੀ ਕੀ ਨਾਮ ਸੀ ਉਹਨਾਂ ਦੇ ਮੇਰੇ ਭਰਾ ਦੇ ਬੱਚੇ ਸੀ ਤੁਹਾਡੇ ਭਰਾ ਦਾ ਕੀ ਨਾਮ ਹੈ ਤੇਜਿੰਦਰ ਕੁਮਾਰ ਜੀ ਚੰਦੀ ਅੱਛਾ ਜੀ ਤੇ ਸ਼ਾਹ ਨੂੰ ਘੜ ਤੇ ਘੜ ਦੇ ਬੱਚੇ ਬਸ ਮਲੇ ਚ ਗਾਇਬ ਹੋ ਗਏ ਹੂੰ ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ ਉਹਨਾਂ ਨੂੰ ਅਸੀਂ ਪੁੱਛਿਆ ਕਹਿੰਦੇ ਪਾਰਕ ਚ ਬੈਠੇ ਜੋਤੋਂ ਅਸੀਂ ਗੁਰਦੁਆਰੇ ਦੇਕਰਗੇ ਪਾਰਕ ਦੀ ਤਾਂ ਕੁਝ ਨਹੀਂ ਸੀਗਾ ਹੂੰ ਵੀ ਕਾਫੀ ਟਾਈਮ ਹੋ ਗਿਆ ਜੀ 9:30 ਦਾ ਹੂੰ ਉਤੋਂ ਬਾਅਦ ਅਸੀਂ ਆਸ-ਪਾਸੇ ਵੀ ਦੇਖਿਆ ਹੂੰ ਗੁਰਦੁਆਰੇ ਵਾਲੀ ਪਾਰਕ 'ਚ ਵੀ ਦੇਖਿਆ ਉੱਥੇ ਵੀ ਕਿਤੇ ਮਾਨੂੰ ਮਿਲਿਆ ਕਿੰਨੇ ਬੱਚੇ ਖੇਡ ਰਹੇ ਸੀ ਕੀ ਕੀ ਨਾਮ ਸੀ ਬੱਚਿਆਂ ਦੇ ਬੱਚੇ ਇੱਕ ਦਾ ਨਾਮ ਤਾਂ ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ ਇੱਕ ਸਾਇਲ ਹੂੰ ਸਾਇਲ ਵੱਡਾ ਹੈ ਮੰਨੂ ਛੋਟਾ ਕਿੰਨੇ ਬੱਚੇ ਖੇਡਣ ਗਏ ਸੀ ਬੱਚੇ 5 ਬੱਚੇ ਖੇਡਣ ਗਏ ਸੀ ਫਿਰ ਪਤਾ ਕਿਵੇਂ ਲੱਗਿਆ ਤੇ ਉਹੀ ਸਵੇਰ ਬੰਬੇ ਗੁਰਦੁਆਰੇ ਚ ਬਾਜ ਦਵਾ ਦੀ ਹੂੰ ਬਾਜ ਦਵਾ ਦੋ ਮੇਰਾ ਧਿਆਨ ਕੁਦਰ ਦੀ ਸਰੋਵਰ ਉਨ ਨਹੀਂ ਪੈ ਗਿਆ ਮੈਂ ਦੇਖ ਲਾ ਵਾ ਇੱਧਰ ਕਿਤੇ ਇੱਥੇ ਨਗਰ ਬੈਠੇ ਹਣ ਲੁਕੇ ਹੂੰ ਡਰ ਦਾ ਬੱਚਾ ਕੋਈ ਲੁਕੇ ਬੈਈ ਜਾਂਦਾ ਹੂੰ ਮੈਨੂੰ ਸਾਹਮਣੇ ਚੱਪਲਾਂ ਦਿੱਸੀਆਂ ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤਿਆਰ ਦਾ ਦਿੱਸਿਆ ਹੂੰ ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਾ ਹੋ ਗਿਆ ਮੈਂ ਬੱਚਾ ਹੀ ਹੈ ਹੂੰ ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ ਉਹ ਤੋਂ ਬਾਅਦ ਫਿਰ ਕੋਝੋ ਤੇ ਬੰਦੇ ਖੜੇ ਜਿਹੋ ਉਹਨਾਂ ਨੇ ਕਢਾ ਕੇ ਬੱਚਾ